ਆਹ ਵੇਖੋ ਵੀਰ ਜੀ, ਚਾਬੀ ਵੀ ਵਿੱਚੇ ਲੱਗੀ ਰਹਿ ਗਈ ਹੈ। ਸਟੀਅਰਿੰਗ ਮੁੜ ਗਿਆ, ਮਾਲਕ ਰੱਖਣ ਵਾਲਾ ਜਿਹਨੂੰ ਰੱਖਦਾ ਵਾ। ਆਹ ਸਾਡਾ ਵੀਰ ਜੀ ਦੀ ਗੱਡੀ ਦਾ ਐਕਸੀਡੈਂਟ ਹੋਇਆ ਵਾ। ਵੀਰ ਠੀਕ ਠਾਕ ਹੈ ਸਾਡਾ, ਮਹਾਰਾਜ ਨੇ ਰੱਖ ਲਿਆ।
ਉਹਦਾ ਮੁੰਡੇ ਦਾ ਦੋਨੇ ਠੀਕ ਸੀ, ਦੋ ਇੱਥੇ ਕੱਢੇ ਸੀ ਉਦੋਂ ਹੀ ਠੀਕ। ਇਹ ਕਿੰਨੀਆਂ ਲੱਤਾਂ ਟੁੱਟ ਗਈਆਂ? ਨਹੀਂ ਟੁੱਟੀਆਂ ਬਾਈ, ਉੱਥੇ ਹੀ ਆ ਲੱਤਾਂ ਕਾਹਨੂੰ ਟੁੱਟੇ, ਢੂਈ ਤੇ ਸੱਟ ਮੁੰਡੇ ਦੀ, ਉਹ ਜਿਹਨੂੰ ਆਪਾਂ ਇਧਰੋਂ ਚੱਕਿਆ ਡਰਾਈਵਰ।
ਨਹੀਂ,
ਡਰਾਈਵਰ ਦੇ ਢੂਈ ਤੇ ਸੱਟ, ਢੂਈ ਤੇ ਸੱਟ ਉਦੋਂ ਸਾਨੂੰ ਕਹਿੰਦਾ ਬਾਈ ਮੇਰੀ ਢੂਈ ਦੁਖਦੀ ਆ।
ਠੀਕ ਹੈ ਹੁਣ। ਆ ਹੈਗੀ ਆ, ਹੈਗੇ ਹੈਗੇ। ਮੈਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ, ਔਰ ਜਿਹੜਾ ਮਗਰੋਂ ਆਹ ਬਸ ਵਾਲਾ ਜੰਡਿਆਲੇ ਉਰਲੇ ਬੰਨੇ।
ਸਪੀਡ ਕਿੱਥੇ ਆਈ?
ਜਿਹੜਾ ਮੁੰਡਾ ਡਰਾਈਵਰ ਆ, ਤੁਸੀਂ ਦੱਸਦੇ ਇੱਧਰ ਪਾਈ ਰੱਖਿਆ, ਉਹ ਤਾਂ ਸਾਡੇ ਨਾਲ ਉਦੋਂ ਵੀ ਗੱਲਾਂ ਕਰੀ ਗਿਆ, ਕਹਿੰਦਾ ਬਾਈ ਮੇਰੇ ਨਾਲ ਦਾ ਬੰਦਾ, ਅਸੀਂ ਆਖਿਆ ਜਮਾ ਠੀਕ ਆ ਨਾਲ ਦਾ ਬੰਦਾ, ਉਹਦੀ ਵੀ ਢੂਈ ਤੇ ਸੱਟ ਆ ਬਾਹਲੀ।
ਆਹਾ ਆਹਾ, ਉਹ ਦੂਜੇ ਨੂੰ ਲੱਗੀ ਸੱਟ ਥੋੜੀ ਜਿਹੀ, ਉਹਨੂੰ ਹੈ ਦੂਜਾ ਮੈਨੂੰ ਆਂਦਾ ਮੈਨੂੰ ਲੱਗੀ ਥੋੜੀ ਜਿਹੀ।
ਉਹ ਕਹਿੰਦਾ ਬਾਈ ਮੇਰੀ ਢੂਈ ਤੇ ਬਾਹਲੀ ਸੱਟ ਆ।
ਸਾਡੀ ਨੂੰ ਇਹ ਆਹੋ।
ਚੱਕਿਆ ਹੁਣ ਬੰਦੇ ਆਖਣ ਬਾਈ ਥੱਲੇ ਨੂੰ ਤੇਰਾ ਤਿੰਨ ਜਣਿਆਂ ਦਾ ਇੰਨੀ ਕਿੰਨੀ ਕੁ ਜਾਨ ਆ ਭਰਾਵਾ, ਤਿੰਨੇ ਚਾਰੇ ਲੱਗੇ ਸੀ ਦਵਾ ਦਵ, ਹੱਥ ਪਾਇਆ ਥੱਲੇ ਦੀ ਤੇ ਫਿਰ ਉਹਨੇ ਕੜਾ ਚੁਭਣ ਲਾ ਕੇ ਸਾਡੇ ਕੜੇ ਪਾਏ ਵੇ, ਫਿਰ ਹਰ ਕੇ ਦੂਜੇ ਹੱਥ ਫਿਰ ਸਾਨੂੰ ਕਿਸੇ ਨੇ ਮਾੜਾ ਜਿਹਾ ਐਂ ਕਹਿੰਦਾ ਇੱਧਰ ਦੀ ਲੈ ਕੇ ਜਾਓ, ਫਿਰ ਐਂ ਦੀ ਲੈ ਕੇ ਜਾਓ।
ਨਹੀਂ, ਉਹ ਵੇਖੋ ਨਾ, ਮੈਂ ਤੁਹਾਨੂੰ ਪਾਣੀ ਛੱਡ ਕੇ ਵਿਖਾਉਣਾ, ਇੱਧਰ ਦੀ ਆਓ। ਤੁਹਾਨੂੰ ਮੈਂ ਦੀ ਆਓ ਖਾਣਾ ਵਾ।
ਬੰਦੇ ਤਾਂ
ਆਹ ਵੇ, ਮਾਲ ਦਾ ਵੀ ਨੁਕਸਾਨ ਹੋ ਗਿਆ। ਪਾਣੀ ਪਾਉਂਦੇ ਸੀ ਨਾ ਫਾਇਰ ਬ੍ਰਿਗੇਡ ਵਾਲੇ।
ਇਹਨੂੰ ਅੱਗ ਪੈਣ ਦੀ ਪੂਰੀ ਅੱਗ, ਭਾਂਬੜ ਮੱਚ ਗਿਆ। ਉੱਥੇ ਮੈਂ ਖਲੋ ਕੇ ਨਾ, ਉਹਦੇ ਤੇ ਖਲੋ ਕੇ ਉੱਥੋਂ ਮੈਂ ਝੱਟਾ ਪਾਉਣਾ ਚਾਲੂ ਕੀਤਾ। ਝੱਟਾ ਪਾਉਣਾ ਚਾਲੂ ਕੀਤਾ, ਨਾਲ ਆ ਮੁੰਡਾ ਇੱਥੇ ਜਿਹੜਾ ਉੱਤੇ ਖਲੋਤਾ ਹੈ, ਇਹਨੂੰ ਮੈਂ ਆਖਿਆ, ਓਏ ਚੰਦ, ਜੇ ਕਿਸੇ ਦਾ ਭਲਾ ਹੋ ਜਾਵੇ ਤੇ ਮਾੜੀ ਗੱਲ ਨਹੀਂ, ਆ ਜਾ ਆਪਾਂ।
ਹੂੰ
ਮੈਂ ਲਾਗੇ ਆ ਗਿਆ ਤੇ ਮੈਂ ਆ ਵੇਖੋ ਸੇਕ ਪਿਆ ਨਾ ਇੱਥੇ, ਸਾਰੇ ਅੱਗ ਲੱਗੀ ਤੇ ਇਹਨੂੰ ਗੱਡੀ ਨੂੰ ਅੱਗ ਪੈ ਗਈ ਨਾ, ਮੈਂ ਕਿਹਾ ਤੇ ਇਹਨੇ ਇਹ ਸਾਰੀ ਲੂਚ ਜਾਣੀ ਆ।
ਲੱਗ ਗਿਆ ਪਾਣੀ। ਹੂੰ ਬਚਾਤਾ ਬਚਾ। ਹੂੰ ਹੂੰ ਲੂਹ ਜਣੀ ਖੰਡ ਨੂੰ ਪਾਣੀ ਸੀ।
ਉਹ ਟਾਇਰ ਜਿਹੜਾ ਕਿ ਨਹੀਂ, ਉਹਨੂੰ ਪੂਰੀ ਫੁੱਲ ਅੱਗ ਮੱਚਣ ਦੀ,
ਖੰਡ ਨੂੰ ਮਚਣੀ ਵੀ ਜ਼ਿਆਦਾ।
ਹੈਂ।
ਉਹਨੂੰ ਪੂਰੀ ਫੁੱਲ ਅੱਗ ਮੱਚਣ ਦੀ। ਉਹਨੂੰ ਫੇਰ ਮੈਂ ਪਤਾ ਕੀ ਕੀਤਾ?
ਹੂੰ ਅੱਛਾ ਅੱਛਾ ਅੱਛਾ।
ਵਾਟਰ ਕੂਲਰ ਗੱਡੀ ਚੋਂ ਕੱਢਿਆ, ਫਿਰ ਰੱਸੀ ਬੰਨ੍ਹ ਕੇ ਫਿਰ ਮੈਂ ਉੱਤੇ ਫੜਾਇਆ, ਉੱਤੇ ਫੜਾ ਕੇ ਮੈਂ ਉੱਤੋਂ ਪਾਓ ਇਹਦੇ ਉੱਤੇ ਪਾਣੀ।
ਹਾਂ,
ਇਹ ਭਰ ਭਰ ਕੇ ਥੱਲਿਓਂ ਨਹਿਰ 'ਚ ਜਾਈ ਜਾਂਦਾ ਹੋਣਾ ਨਾ ਪਾਣੀ।
ਮੈਂ ਨਹਿਰ ਚੋਂ ਪਾਣੀ ਭਰ ਭਰ ਫੜਾਈ ਨਾ, ਮੈਂ ਉੱਤੋਂ ਉਹਨਾਂ ਨੇ ਸੁੱਟਿਆ ਇਹਦੇ ਤੇ, ਇਹਦੇ ਉੱਤੇ ਆਪਣੇ ਦੇ ਟਾਇਰ ਤੇ।
ਬਚਾਤਾ। ਤੁਸੀਂ ਇੱਥੇ ਕੁਦਰਤੀ ਇੱਥੇ ਆਏ ਹੋ ਗੱਡੀ ਲੈ ਕੇ?
ਮੈਂ ਆਉਣ ਡਿਆ ਸੀਗਾ ਇਹ ਆਪਣੇ ਪੈਰ ਤੇ ਆਉਣ ਡਿਆ ਗੁਰਦੁਆਰਾ ਸਾਹਿਬ, ਮੇਰੀ ਗੱਡੀ ਵੱਜੀ ਬਨਾਰਸ ਤੇ ਬੰਦੇ ਨੂੰ ਬੰਦੇ ਦਾ ਪਤਾ ਹੁੰਦਾ।
ਇਲਾਜ ਤਕੜਾ ਕੇ ਬਚਾ ਲਿਆ।
ਤੇ ਮੈਂ ਕਿਹਾ ਉਹ ਜਿਉਂ ਝੱਟਾ ਵਾਹੁਣਾ ਚਾਲੂ ਕੀਤਾ।
ਇੱਥੇ ਡਰਦੇ ਹੀ ਉਹਨਾਂ ਦੇ ਲਾਗੇ ਨਾ ਜਾਓ, ਫਟ ਜਾਣੀ ਆ, ਪਟਾਕਾ ਮਾਰ ਜਾਣਾ ਇਹਨੇ।
ਇੱਥੇ ਲੋਕ ਮੈਨੂੰ ਕਹਿੰਦੇ ਇਹ ਟੈਂਕੀ ਫਟ ਜਾਣੀ ਇਹਨੇ, ਪਟਾਕਾ ਪੈਣਾ, ਇਹ ਹੋ ਜਾਣਾ। ਮੈਂ ਕਿਹਾ ਜਿੱਦਣ ਆਉਣੀ ਆ ਉਦਣ ਘਰੇ ਬੈਠੇ ਨੂੰ ਆ ਜਾਣੀ ਆ।
ਆ ਜਾਣੀ ਆ।
ਤੇ ਮੈਂ ਕਿਹਾ ਤੁਸੀਂ ਇੰਜ ਕਰੋ, ਅੱਗ ਬੁਝਾਈਏ ਆਪਾਂ।
ਚੱਲ ਚੱਲੀਏ।
ਨਹੀਂ ਸ਼ੂਟ ਮਾਰਿਆ ਬੰਦੇ ਵੀ ਵਿਚਾਰੇ ਕੱਲ ਲੈ ਗਏ
ਤੇ ਅੱਗ ਅਸੀਂ ਮਾਰ
ਉਹ ਗੱਲ ਇਹ ਨਾ, ਇਹਨੇ ਆਪ ਡਰਾਈਵਰੀ ਕੀਤੀ, ਇਹਨੂੰ ਦੁੱਖ ਪਤਾ ਵਾ,
ਪੁਲਿਸ ਆ ਕੇ।
ਦੁੱਖ ਹੁੰਦਾ ਬੰਦੇ ਦਾ ਜੀ, ਦੁੱਖ ਹੁੰਦਾ, ਨੁਕਸਾਨ ਹੋਣਾ ਹੋ ਗਿਆ ਪਰ ਬੰਦਾ ਨਹੀਂ ਮਿਲਦਾ ਜੀ,
ਇਹਨੂੰ ਦੁੱਖ ਪਤਾ ਵਾ। ਇਹਨੇ ਜਿੰਨੇ ਕੰਮ ਕੀਤਾ ਹੁੰਦਾ ਨਾ, ਉਹਨੂੰ ਪਤਾ ਹੁੰਦਾ ਵੀ ਕਿਸੇ ਨਾਲ ਕੀ ਬੀਤਦੀ ਆ।
ਬੰਦਾ ਨਹੀਂ ਮਿਲਦਾ।
ਆ ਵੇ ਐਕਸਲ ਹੀ ਲੱਥ ਗਿਆ ਆ ਇੰਜਨ।
ਕੋਈ ਨਹੀਂ ਲਾਗੇ ਲੱਗਦਾ ਏ। ਤੇ ਮੈਨੂੰ ਵੀ ਸਗੋਂ ਕਹਿਣਾ ਤੂੰ ਲਾਗੇ ਨਾ ਜਾ, ਤੂੰ ਲਾਗੇ ਨਾ ਜਾ। ਮੈਂ ਕਿਹਾ ਜਿੱਦਣ ਮੌਤ ਹੋਣੀ ਆ ਹੀ ਜਾਣੀ ਆ, ਤੂੰ ਇਹ ਵੇਖੀ ਜਾਊ, ਜੋ ਹੋਣਾ ਹੋ ਜਾਊਗਾ। ਫਿਰ ਅਸੀਂ ਜਿਉਂ ਝੱਟਾ ਪਾਉਣਾ ਚੱਲ ਆਹ ਅੱਗ ਜਿਆਦੀ ਮੱਚ ਗਈ।
ਇਹਨੇ ਬਚਾਇਆ ਸਭ ਕੁਝ।
ਹਾਂਜੀ, ਕਿਹੜੀ? ਉਹ ਤੁਹਾਡੀ ਆ? ਹਾਂਜੀ, ਆ ਇੱਥੇ ਲੈ ਆਇਓ ਲਾਗੇ ਹੀ।
ਗੱਡੀ ਕਿੱਦਾਂ ਪਲਟ ਸਕਦੀ ਆ?
ਅਜੇ ਇਦਾਂ ਹੀ ਆ।
ਟਾਇਰ ਪਾਟਣ ਕਰਕੇ ਆਏ ਹੋਇਆ ਆ, ਅੱਗ ਵੀ ਲੱਗੀ ਸੀ ਨਾ, ਆਹ ਵੇਖ ਲਓ।
ਟਾਇਰ ਪੱਟਾ, ਉਧਰ ਟਾਇਰ ਪੱਟਾ।
ਟਾਇਰ ਪੱਟਣ ਨਾਲ ਗੱਡੀ ਨਹੀਂ ਜਾਂਦੀ ਕਿਤੇ।
ਹਾਂ, ਓਏ ਆਹੋ, ਗੱਡੀ ਇੱਥੋਂ ਗਈ ਜ਼ੋਰ ਨਾਲ, ਵਜਨ ਨੇ ਮਾਰਿਆ ਝਟਕਾ, ਵਜਨ ਲੈ ਗਿਆ, ਗੱਡੀ ਕਿੱਥੇ ਜਾਂਦੀ?
ਲੱਤਾਂ ਟੁੱਟ ਗਈਆਂ ਡਰਾਈਵਰ ਦੀਆਂ।
ਭੈਣ ਸ਼ੁਕਰ ਕਰ
ਆਪਾਂ ਨੀਂਦਰੇ ਜਿਆ।
ਇੱਥੋਂ ਗਈ ਨਾ, ਘੁੰਮ ਘੁੰਮ ਜਾ ਉੱਤੇ ਚੜ੍ਹ ਗਈ।
ਅੱਗੋਂ ਪਿੱਛੋਂ ਭੈਣ ਚੋ ਨਹਿਰ ਸੁੱਕੀ ਰਹਿੰਦੀ ਆ, ਅੱਜ ਪਾਣੀ ਚੜ੍ਹਦਾ ਆਉਣ ਡਿਆ ਵਾ। ਬਿਲਕੁਲ ਨਵਾਂ ਟਰੱਕ ਸੀ, ਅਜੇ 6 ਮਹੀਨੇ ਵੀ ਨਹੀਂ ਹੋਏ ਲਏ ਨੂੰ, ਤੇ ਜੰਡਿਆਲਾ ਗੁਰੂ ਨਹਿਰ ਦੇ ਲਾਗੇ ਜ਼ਿਲ੍ਹਾ ਅੰਮ੍ਰਿਤਸਰ ਗੱਡੀ ਆਊਟ ਆਫ ਕੰਟਰੋਲ, ਟਾਇਰ ਫਟਣ ਕਰਕੇ ਹੋ ਕੇ ਤੇ ਡਿੱਗ ਗਈ ਆ। ਅਪ੍ਰੈਲ ਮਹੀਨਾ, ਵਿਸਾਖੀ ਵਾਲਾ ਦਿਨ, 2024, ਗੱਡੀ ਇਦਾਂ ਪਲਟ ਗਈ ਸੀ ਆਪਣੀ। ਪਾਣੀ ਦਾ ਲੈਵਲ ਤੁਸੀਂ ਵੇਖ ਸਕਦੇ ਜੇ, ਅਜੇ ਥੱਲੇ ਆ।
ਅੱਛਾ, ਅੱਛਾ, ਟਾਇਰ ਜੋ ਪਾੜ ਗਏ ਕੰਟਰੋਲ। ਅੱਛਾ, ਦੋਨੇ ਇਕੱਠੇ ਪਾੜ ਗਏ। ਫਿਰ ਜਦੋਂ ਉੱਥੇ
ਖੰਡ ਲੱਦੀ ਸੀ।
3 ਦਿਨ ਗੱਡੀ ਨਹਿਰ ਦੇ ਵਿੱਚ ਪਈ ਰਹੀ। ਲੋਕੀ ਚੋਰਾਂ ਵਾਂਗੂ ਵਹਿੰਦੇ ਸੀ ਕਈ, ਤੇ ਉਹ ਸਮਾਨ ਚੋਰੀ ਕਰਨ ਦੀ ਕੋਸ਼ਿਸ਼ ਵੀ ਕੀਤੀ, ਕੁਛ ਸਮਾਨ ਚੋਰੀ ਹੋ ਵੀ ਗਿਆ ਸੀ, ਕਿਉਂਕਿ ਮੀਂਹ ਪੈਣ ਕਰਕੇ ਫਿਰ ਕਈ ਵਾਰ ਸਾਨੂੰ ਥੱਲੇ ਜਾਣਾ ਪੈਂਦਾ ਹੈ ਜਾਂ ਕੋਈ ਰੋਟੀ ਲੈਣ ਗਿਆ ਬੰਦਾ ਤੇ ਓਨੇ ਚਿਰ 'ਚ ਉਹ ਚੋਰ ਜਿਹੜੇ ਹੁੰਦੇ ਸੀ ਵਾਰਦਾਤ ਕਰ ਜਾਂਦੇ ਸੀ। ਲੋਕਾਂ ਦੇ ਭਾਅ ਦੀ ਕਿਸੇ ਦੀ ਬਿਪਤਾ ਵੀ ਅਵਸਰ ਬਣ ਜਾਂਦੀ ਵੀ ਅਸੀਂ ਮੌਕੇ ਦਾ ਫਾਇਦਾ ਉਠਾਈਏ। ਵੇਂਹਦਿਆਂ ਵੇਂਹਦਿਆਂ ਪਾਣੀ ਇੱਥੋਂ ਤੱਕ ਆ ਗਿਆ, ਹੁਣ ਪਾਣੀ ਅੰਦਰ ਜਾਊਗਾ। ਬਹੁਤ ਗੰਦੀਆਂ ਸਰਕਾਰਾਂ ਸਾਡੀਆਂ, ਬਹੁਤ ਗੰਦੇ ਕਾਨੂੰਨ ਆ। ਆਹ ਗੱਡੀ ਤਕਰੀਬਨ 50-55 ਲੱਖ ਦੀ, ਜਿਹਦੇ ਚੋਂ 10-12 ਲੱਖ, 15 ਲੱਖ ਟੈਕਸ ਹੋਣਾ, ਜਿਹੜਾ ਕਿ ਗੱਡੀ ਲੈਣ ਤੋਂ ਪਹਿਲਾਂ ਹੀ ਟੈਕਸ ਸਰਕਾਰ ਨੂੰ ਚੱਲ ਜਾਂਦਾ। ਹੁਣ 3 ਦਿਨ ਗੱਡੀ ਇੱਦਾਂ ਨਹਿਰ 'ਚ ਪਈ ਰਹੀ, ਅਸੀਂ ਖਪਦੇ ਰਹੇ, ਮੱਛਰ ਲੜਾਉਂਦੇ ਰਹੇ, ਮੀਂਹ 'ਚ ਭਿੱਜਦੇ ਰਹੇ, ਪਰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ। ਇੰਨੇ ਟੋਲ ਟੈਕਸ ਲੈਂਦੇ ਵੀ ਬੰਦਾ ਚੱਲ ਗੱਡੀ ਕਢਾ ਦੇ, ਕਰੇਨਾਂ ਵੀ ਅਸੀਂ ਆਪ ਕੀਤੀ। ਸਵੇਰੇ ਤਕਰੀਬਨ 7:30 ਦੇ ਕਰੀਬ ਆਪਣੀ ਗੱਡੀ ਜਿਹੜੀ ਆ ਨਹਿਰ ਤੋਂ ਪਲਟ ਗਈ ਸੀ ਟਾਇਰ ਫਟਣ ਦੇ ਕਰਕੇ, ਔਰ ਪ੍ਰੈਸ਼ਰ ਵਾਲੀ ਜਿਹੜੀ ਬ੍ਰੇਕ ਦੀ ਉਹ ਵੀ ਟੈਂਕੀ ਫਟ ਗਈ ਤੇ ਬ੍ਰੇਕ ਲੱਗੀ ਨਹੀਂ। ਟਾਇਰ ਇੱਕ ਪਾਸੇ ਦੇ ਫਟਣ ਕਰਕੇ ਗੱਡੀ ਐਂ ਹੋ ਕੇ ਪੁਲ ਤੋਂ ਥੱਲੇ ਉਹ ਡਿੱਗ ਗਈ ਆ। ਹੁਣ ਸ਼ਾਮ ਦੇ 4 ਵੱਜ ਗਏ ਆ ਤੇ ਵਿੱਚੋਂ ਮਾਲ ਬਾਹਰ ਕੱਢ ਰਹੇ ਆ ਤੇ ਗੱਡੀ ਸ਼ਾਇਦ ਕੱਲ੍ਹ ਨੂੰ ਆਪਾਂ ਸਿੱਧੀ ਕਰਾਵਾਂਗੇ। ਸੋ ਕਹਿਣਾ ਸੌਖਾ, ਕਮਾਈਆਂ ਕਰਨੀਆਂ ਔਖੀਆਂ, ਗੱਲਾਂ ਕਰਨੀਆਂ ਸੌਖੀਆਂ। ਸੋ ਇੱਦਾਂ ਹੀ ਆ, ਰੋਟੀ ਦੀ ਇੱਕ ਜੰਗ ਆ ਤੇ ਹਰ ਇੱਕ ਬੰਦਾ ਇੱਥੇ ਸਿਪਾਹੀ ਆ। ਜਿਹੜਾ ਬੰਦਾ ਘਰੋਂ ਬਾਹਰ ਜਾਂਦਾ ਰੋਟੀ ਲਈ, ਉਹ ਇੱਕ ਕਿਸਮ ਦਾ ਸਿਪਾਹੀ ਫੌਜੀ ਆ। ਜਦੋਂ ਇੱਦਾਂ ਦੀਆਂ ਵਾਰਦਾਤਾਂ ਹੋ ਜਾਂਦੀਆਂ ਤੇ ਕੋਈ ਸਰਕਾਰ ਸਾਰ ਨਹੀਂ ਲੈਂਦੀ। ਗੱਡੀ ਦੇ ਵਿੱਚ ਖੰਡ ਲੱਦੀ ਸੀ ਤੇ ਖੰਡ ਵਾਲੇ ਵਪਾਰੀ ਆ ਗਏ, ਉਹਨਾਂ ਨੂੰ ਫਿਰ ਦੂਜੇ ਟਰਾਲੇ ਦੇ ਵਿੱਚ ਇਹ ਜਿਹੜੀ ਬਚੀ ਖੰਡ ਸੀ ਉਹ ਲਦਾ ਕੇ ਤੇ ਭੇਜਤਾ ਮਾਲ।
ਇਹੋ ਜਿਹੇ ਪੁਲਾਂ ਥੱਲੇ ਜਾਂ ਤੇ ਨਸ਼ੇੜੀ ਜਾਂ ਅਪਰਾਧੀ ਲੋਕ ਆ ਕੇ ਰੁਕਦੇ ਆ, ਲੁਕਦੇ ਆ। ਪਤਾ ਨਹੀਂ ਸੀ, ਕਦੀ ਸੋਚਿਆ ਨਹੀਂ ਸੀ ਵੀ ਅਸੀਂ ਵੀ ਇੱਦਾਂ ਦੇ ਪੁਲਾਂ ਥੱਲੇ ਬਹਿਣਾ ਵਾ, ਟਾਈਮ ਕੱਟਣਾ ਪੈਣਾ ਇੱਥੇ। ਪਰ ਮੁਸੀਬਤ ਹੀ ਕੁਛ ਇੱਦਾਂ ਦੀ ਪੈ ਗਈ ਵੀ ਇੱਥੇ ਬਹਿਣਾ ਪਿਆ, ਰਹਿਣਾ ਪਿਆ। ਸਾਡੀ ਗੱਡੀ ਪਲਟ ਗਈ ਆ ਨਹਿਰ ਦੇ ਵਿੱਚ, ਉੱਪਰੋਂ ਪੁਲ ਦੇ ਉੱਤੇ। ਸਵੇਰ ਦੇ ਅਸੀਂ ਇੱਥੇ ਬੈਠੇ ਆ। ਸੋ ਜ਼ਿੰਦਗੀ 'ਚ ਕਦੀ ਵੀ ਕੁਛ ਵੀ ਹੋ ਸਕਦਾ ਆ, ਕਿਸੇ ਵੀ ਹਾਲਾਤ 'ਚ ਤੁਹਾਨੂੰ ਜਾਣਾ ਪੈ ਸਕਦਾ। ਇਸ ਕਰਕੇ ਆਪਣੇ ਆਪ ਨੂੰ ਪਹਿਲਾਂ ਹੀ ਮਾਨਸਿਕ ਤੌਰ ਤੇ ਤਿਆਰ ਰੱਖੋ ਵੀ ਕੁਛ ਵੀ ਹੋ ਸਕਦਾ। ਇੱਥੋਂ ਚੜ੍ਹ ਕੇ ਕਿੰਨੇ ਫੁੱਟ ਐ ਨਾਲ ਨਾਲ ਆ, ਏਦਾਂ ਤੁਰੀ ਗਈ ਗੱਡੀ, ਤੁਰੀ ਗਈ, ਤੁਰੀ ਗਈ, ਤੁਰੀ ਗਈ। ਫੇਰ ਆ ਇੱਥੋਂ ਆ ਗਈ, ਝੂਟੇ ਮਾਟੇ ਖਾ ਕੇ ਗੱਡੀ ਫੇਰ ਇੱਥੇ ਡਿੱਗੀ। ਇਹ ਆਓ। ਜਦੋਂ ਨਵੀਂ ਗੱਡੀ, ਟਰੱਕ, ਕੋਈ ਕਾਰ, ਕੋਈ ਵੀ ਚੀਜ਼ ਲੈਣ ਜਾਂਦੇ ਹਾਂ ਆਪਾਂ ਸਾਧਨ, ਤੇ ਉਹਦਾ ਪਤਾ ਨਹੀਂ ਕਿੰਨੇ ਹਜ਼ਾਰ ਟੈਕਸ, ਕਿੰਨੇ ਲੱਖ ਟੈਕਸ ਲੈਂਦੇ ਆ, ਪਤਾ ਨਹੀਂ ਕਿੰਨੇ ਕੁੜੀ ਹਵੇ ਟੈਕਸ ਲਈ ਜਾਂਦੇ ਆ। ਤੇ ਆਹ ਕੱਲ੍ਹ ਦੀ ਗੱਡੀ ਪਲਟੀ ਆ, ਕੋਈ 1 ਰੁਪਈਏ ਦਾ ਸਾਲਾ ਸਹੂਲਤ ਨਹੀਂ ਆ, ਹੈਂ। ਤੇ ਤੀਲਾ ਤੀਲਾ ਹੋਈ ਪਈ ਗੱਡੀ ਆ, ਵਿੱਚੋਂ ਪਲਾਈਆਂ ਕੱਢੀਆਂ, ਕਈ ਕੁਛ ਆਵੇ, ਬਾਡੀ ਟੁੱਟ ਗਈ ਤੇ ਮਤਲਬ ਗੱਡੀ ਟੋਟਲ ਲਾਸ 'ਚ ਆ। ਤੇ ਕੱਲ੍ਹ ਦੀ ਨਹਿਰ 'ਚ ਪਈ ਆ, ਨਾ ਤੇ ਨਹਿਰ ਵਾਲਿਆਂ ਪਾਣੀ ਬੰਦ ਕੀਤਾ, ਇੱਥੇ ਪਰੇ ਪੁਲ ਦੇ ਪਾਰ ਦਫ਼ਤਰ ਆ, ਤੇ ਨਾ ਕੋਈ ਸਾਨੂੰ ਕਿਸੇ ਗੱਲੋਂ ਸਹੂਲਤ ਆ। ਆਪ ਪੈਸੇ ਲਾ ਕੇ ਗੱਡੀ ਕੱਢਣੀ ਆ ਤੇ ਇੰਨੇ ਟੋਲ ਟੈਕਸ ਤੇ ਪਤਾ ਨਹੀਂ ਕਿਹੜੇ ਕਿਹੜੇ ਟੈਕਸ ਭੈਣ ਚੋ ਲਈ ਜਾਂਦੇ, ਤੇ ਕੀ ਦੇਣ ਕੀ ਡਏ ਆ, ਮੈਨੂੰ ਦੱਸੋ ਸਹੀ, ਕੀ ਦੇਣ ਡਏ ਆ?
ਨਹੀਂ, ਦੂਜਾ ਜਿਹੜਾ ਨਾਲ ਸੀ ਡਰਾਈਵਰ,
ਉਹ ਲੱਗਣ ਡਿਆ, ਇੱਕ ਪੁਲਿਸ ਵਾਲੇ ਮੌਕੇ ਤੇ ਆ ਗਈ।
ਬਹੁਤ ਟਾਈਮ ਨਾਲ ਆ ਗਏ।
ਉਹ ਪੁਲਿਸ ਵਾਲੇ ਬੜਾ ਬਹੁਤ ਵਧੀਆ ਹੋ ਰਿਹਾ, ਸਰਕਾਰ ਨੇ ਹੋਰ ਤੇ ਕੋਈ
ਨਹੀਂ। ਹੋਇਆ ਕੀ ਸੀਗਾ ਕਿ ਟਾਇਰ ਪਾਟੇ ਸੀ ਸਾਡੇ ਮੁੰਡੇ, ਜਿਹੜਾ ਉਹ ਪਰਲੀ ਸਾਈਡ ਆਉਂਦੀ ਸੀ,
ਉਹ ਬਣ ਗਿਆ।
ਗੱਡੀ ਬੜੀ ਤੇਜ਼ ਆਉਂਦੀ, ਮੋਟਰਸਾਈਕਲ ਚੁੱਕ ਕੇ ਸੁੱਟਣ ਲੱਗਾ ਸੀ, ਉਹ ਬੜੀ ਤੇਜ਼ ਬ੍ਰੇਕ ਮਾਰੀ।
ਇਹਨੂੰ ਮੈਂ ਥੱਲੇ
ਲੱਗਦੀ ਨਹੀਂ ਲੋਕਾਂ ਨੂੰ।
ਹਾਂ ਵੀ ਠੀਕ ਆ।
ਇਹ
ਗਲਤ ਕੀਤਾ ਕੰਮ ਇਹਨਾਂ ਇੱਕ।
ਨਾਕੇ ਬੈਕ ਤੋਰ ਲੋ।
ਨਾ ਨਾ, ਕੋਈ ਡੂੰਘੀ ਨਹੀਂ, ਆਵੇ ਦਿੰਦਾ ਸਾਹਮਣੇ।
ਟਾਇਰ ਤੇ ਦਿਖਣ ਦਿਆ ਨੂੰ।
ਹਾਂ।
ਕਮਾਨੀਆਂ ਨਹੀਂ ਵਿਖਣੀਆਂ ਬਾਜੋਂ।
ਚੱਲ ਕੋਈ ਨਹੀਂ, ਆ ਵੀ ਵਿਖਾ ਦਾਂਗੇ। ਆਵੇ ਪਟੇ ਆਉਂਦੇ ਬਾਹਰ ਨੂੰ, ਵੇਖ ਲੈ।
ਫੜੋ ਫੜੋ, ਆ ਇੱਕ ਹੋਰ ਆਈ ਕਮਾਨੀ।
ਇਹ ਕੋਈ ਨਹੀਂ। ਹਾਂ,
ਵੀਡੀਓ ਬਣਦੀ ਇਹਨਾਂ ਨੇ ਬਣਾਈ।
ਤੇ ਅਸੀਂ ਬਣਾਉਨੇ ਆ ਟ੍ਰੇਨਾਂ ਦੀ।
ਇੱਕ ਮਿੰਟ ਖਲੋ ਜਾ ਚਾਚਾ ਜੀ। ਵੇਖ, ਜਹਾਜ਼ ਹੀ ਤੇ।
ਰੱਸੇ ਰੁੱਸੇ ਫਸੇ।
ਹਾਂ
ਉਹ ਰੱਸਿਆਂ 'ਚ ਨਾ ਫੇਰ ਖਿੱਚੀ ਖੁੱਚੀ ਜਾਊ, ਰੱਸਾ ਖਿੱਚੇਗਾ, ਡਿੱਗੇਗਾ ਕਿਤੇ, ਕੀ ਕਰਦਾ ਹੈ?
ਆ 2 ਦਿਨ ਹੋ ਗਏ ਪਈ ਨੂੰ।
ਹਾਂ,
ਪਰਸੋਂ ਦੀ ਡਿੱਗੀ।
ਕੀ ਗੱਲ ਆ?
ਇਹ ਬਾਗ ਜੇ ਬਾਗ ਜੇ।
ਇਹ ਕਰੀ ਜਾਂਦੇ। ਅੱਗੋਂ ਪਿੱਛੋਂ ਕਮਾਨੀਆਂ ਕਰੇਨਾਂ ਪਾ ਕੇ ਗੱਡੀ ਚੁੱਕੀ ਤੇ ਆ ਆਪਣਾ ਇੰਜਣ ਬਾਹਰ ਆ ਗਿਆ।
ਹੁਣ ਏਜੰਸੀ।
ਆਹਾ, ਵੇਖ ਲਓ। ਨਹੀਂ, ਇਹਦੇ ਨਾਲ ਕੋਈ ਫਰਕ ਪੈਂਦਾ ਵਾ? ਆ ਚੱਲ ਠੀਕ ਆ ਫਿਰ, ਜਿੱਦਾਂ ਤੁਹਾਨੂੰ ਠੀਕ ਲੱਗਦਾ, ਕੋਈ ਨਹੀਂ। ਆਹ ਕਿਉਂਕਿ ਆਪ ਬਹੁਤ ਆਸ ਉਮੀਦ ਤੇ ਚਾਵਾਂ ਨਾਲ ਗੱਡੀ ਲਈ ਸੀ ਤੇ ਪਰ ਸਮੇਂ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਦੋਂ ਕੀ ਹੋ ਜਾਣਾ ਹੁੰਦਾ।
ਹੁਣ ਜਿਵੇਂ 40-50 ਲੱਖ ਲਾ ਕੇ ਮੁੰਡੇ ਡੌਂਕੀ ਲਾ ਕੇ ਅਮਰੀਕਾ ਗਏ ਸੀ ਤੇ ਅੱਗੋਂ ਪਤਾ ਨਹੀਂ ਸਮੇਂ ਦਾ, ਇਸ ਕਰਕੇ ਕਦੀ ਕਿਸੇ ਦਾ ਜੀਅ ਨਹੀਂ ਕਰਦਾ ਵਾਪਸ ਆਈਏ ਜਾਂ ਗੱਡੀ ਸੁੱਟੀਏ। ਇਹ ਕੋਈ ਸਮਾਂ ਹੀ ਹੁੰਦਾ ਬੰਦੇ ਦਾ, ਕੋਈ ਵਾਧੇ ਘਾਟੇ ਜ਼ਿੰਦਗੀ 'ਚ ਹੋ ਜਾਂਦੇ ਆ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਤੰਦਰੁਸਤੀ ਦੇਵੇ, ਸਭ ਨੂੰ ਤਰੱਕੀ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।